ਮਨਦੀਪ ਹੈ ਮੇਰਾ ਪਿੰਡ ਹਰਿਆਊ ਦਾ ਬਾਈ ਓਕੇ ਤੇ ਸਾਡੇ ਘਰਦਿਆਂ ਨੂੰ ਦਿੱਕਤ ਸੀਗੀ ਧਰਨਾਂ ਦੇ ਛਾਤੀ 'ਚ ਦਰਦ ਹੁੰਦਾ ਸੀਗਾ ਹਾਂਜੀ ਇੱਕ ਮੂੰਹ ਤੇ ਸੋਜ ਸੀਗੀ ਪਾਇਰਾਂ ਤੇ ਸੋਜ ਸੀਗੀ ਬਿਲਕੁਲ ਠੀਕ ਹੈਗੀ ਤੇ ਪੇਟ ਨੂੰ ਫਰੇਮਾਂ ਸੀਗਾ ਪ੍ਰਸ਼ਾਦਾ ਇੱਕ ਅੱਧਾ ਛੱਕਰ ਦੇ ਫਰੇਮ ਆ ਜਾਂਦਾ ਸੀਗਾ ਕਿੰਨੇ ਸਾਲਾਂ ਤੋਂ ਪ੍ਰੋਬਲਮ ਸੀ ਬਾਈ ਜੀ ਇਹ ਇਹ ਘਟੋ ਘਟ ਵੀ 5-7 ਸਾਲਾਂ ਤੋਂ ਪ੍ਰੋਬਲਮ ਅਸੀਂ ਦਵਾਈਆਂ ਕਿੰਨੀਆਂ ਖਾਧੀਆਂ ਤੁਸੀਂ ਦਵਾਈਆਂ ਤਾਂ ਬਹੁਤ ਜ਼ਿਆਦਾ ਛੱਕੀਆਂ ਉਹ ਖਾਨੜ ਫਰਕ ਨਹੀਂ ਪੈਂਦਾ ਸੀ ਬਿਲਕੁਲ ਜਮੀ ਵੀ ਨਹੀਂ ਫਰਕ ਪੈਂਦਾ ਸੀ ਭਾਈ ਦਵਾਈ ਮਲ ਵਧੀਆ ਵਧੀਆ ਡਾਕਟਰਾਂ ਤੋਂ ਲਈਆਂ ਟੋਕ ਦਿਆਂ ਤੋਂ ਵਧੀਆ ਤੋਂ ਵਧੀਆ ਡਾਕਟਰਾਂ ਤੋਂ ਦਵਾਈਆਂ ਲੈਂਦੀਆਂ ਨੇ ਉੱਪਰ ਫਰਕ ਨਹੀਂ ਪਿਆ ਕੋਈ ਬਿਲਕੁਲ ਫਰਕ ਨਹੀਂ ਪਿਆ ਜਿਵੇਂ ਤੁਸੀਂ ਆਪਣਾ ਸਰਵਿਸ ਪੈਕ ਪੰਜ ਹਫਜ਼ੂਸ ਕੀਤੇ ਅੱਜ ਕੰਡੀਸ਼ਨ ਕੀ ਹੈ ਜਿਵੇਂ ਛਾਤੀ ਦਾ ਦਰਦ ਜ ਆਜ ਬਿਲਕੁਲ ਠੀਕ ਹੈ ਛਾਤੀ ਦਾ ਦਰਦ ਵੀ ਠੀਕ ਹੈ ਪੈਰਾਂ ਦੀ ਸੋਜ ਵੀ ਠੀਕ ਹੈ ਜਿਹੜਾ ਮੂੰਹ ਤੇ ਸੋਜ ਆਉਂਦੀ ਸੀ ਤੇ ਫਰੇਮ ਆਉਂਦਾ ਸੀਗਾ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਵੀ ਕਈ ਸਾਲਾਂ ਤੋਂ ਇੱਕ ਅੱਧਾ ਪ੍ਰਸ਼ਾਦਾ ਛੱਕਦੇ ਸੀ ਹੁਣ ਕੀ ਕੰਡੀਸ਼ਨ ਆ ਹੁਣ ਘਟੋ ਘਟਵੀ 3 2.5 ਪ੍ਰਸ਼ਾਦਾ ਛੱਕ ਲੈਂਦੇ ਕੋਈ ਫਰੇਮ ਨਹੀਂ ਕੋਈ ਫਰੇਮ ਨਹੀਂ ਕੋਈ ਦਰਦ ਨਹੀਂ ਹੁੰਦਾ ਕੋਈ ਪੈਰ ਸੋਜੇ ਉਹ ਵੀ ਠੀਕ ਨੇ ਮੂੰਹ ਤੇ ਸੋਜਾਂਦੀ ਸੀ ਉਹ ਵੀ ਸੈੱਟ ਆ ਤੇ ਜਿਵੇਂ ਹੁਣ ਮੰਨ ਲਓ ਆਪਣਾ 50 ਦਿਨਾਂ ਦਾ ਕੋਰਸ ਪੂਰਾ ਹੋਇਆ ਵੀ ਇਹ ਚੀਜ਼ਾਂ ਬਿਲਕੁਲ ਓਕੇ ਹੋ ਗਈਆਂ ਹੁਣ ਤੁਹਾਨੂੰ ਲੱਖਾਂ ਲੋਕ ਉਹ ਜਿਹੜੇ ਸੋਸ਼ਲ ਮੀਡੀਆ ਦੇ ਦੇਖਣਗੇ ਉਹਨਾਂ ਨੂੰ ਬਾਡੀ ਸਰਵਿਸ ਬਾਰੇ ਕੀ ਸਲਾਹ ਦੇਣਾ ਚਾਹੋਗੇ ਤੁਸੀਂ ਵੀ ਇਹ ਜਿਹੜਾ ਪਾਇਆ ਕਰ ਵਰਤਣਾ ਚਾਹੀਦਾ ਹੈਗਾ ਵੀ ਆਪਣੇ ਸਰੀਰ ਦੀ ਸਫਾਈ ਹੁੰਦੀ ਹੈ ਕਿ ਦੇਸੀ ਦਵਾਈਆਂ ਨਾਲ ਤਿਆਰ ਕੀਤਾ ਹੋਇਆ ਜੋ ਵੀ ਹੈਗਾ ਜੀ ਮੈਨੂੰ ਤੁਹਾਨੂੰ ਵਧੀਆ ਲੱਗਿਆ ਜੀ ਮੈਂ ਸਲਾਹ ਲੈਣੀ ਹੈ ਜੀ ਤੁਹਾਡੀਆਂ ਦਿੱਕਤਾਂ ਹੱਲ ਹੋਈਆਂ ਨੇ ਸਾਰਿਆਂ ਨੂੰ ਵਰਤਣਾ ਚਾਹੀਦਾ ਹੈ ਧੰਨਵਾਦ ਬੇਕੀ ਜੀ